ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਤੇ ਆਪਾਂ ਹਾਜ਼ਰ ਹਾਂ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਜਿਹੜੀ ਆ ਬਹੁਤ ਹੀ ਸੋਹਣੇ ਏਰੀਏ ਦੇ ਵਿੱਚ, ਮੋਗਾ ਸ਼ਹਿਰ ਦੇ ਵਿੱਚ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਆ। 7 ਮਰਲਿਆਂ ਦੇ ਵਿੱਚ ਕੋਠੀ ਬਣੀ ਹੋਈ ਆ, 22 ਫੁੱਟ ਫਰੰਟ ਆ, ਖੁੱਲ੍ਹਾ ਪੋਰਚ ਆ, ਦੋ ਗੱਡੀਆਂ ਦੀ ਬੜੀ ਆਰਾਮਦਾਰੀ ਨਾਲ ਪਾਰਕਿੰਗ ਜਿਹੜੀ ਆ ਉਹ ਹੈਗੀ ਆ। ਵਿਹੜਾ ਵੀ ਅੱਗੇ ਤੁਸੀਂ ਦੇਖ ਰਹੇ ਹੋ ਔਰ ਬਹੁਤ ਹੀ ਕਲਾਸਿਕ, ਬਹੁਤ ਹੀ ਵਧੀਆ ਇਸ ਕੋਠੀ ਦਾ ਜਿਹੜਾ ਕੰਮ ਆ ਉਹ ਹੋਇਆ ਵੀ ਆ। ਡਿਮਾਂਡ ਦੀ ਗੱਲ ਕਰੀਏ ਤਾਂ 65 ਲੱਖ ਰੁਪਈਆ, ਦਿਸ਼ਾ ਦੀ ਗੱਲ ਕਰੀਏ ਤਾਂ ਸਾਊਥ ਦਿਸ਼ਾ, ਗਲੀ ਦੀ ਗੱਲ ਕਰੀਏ ਤਾਂ 20 ਫੁੱਟ ਚੌੜੀ ਆ, ਨਕਸ਼ਾ ਪਾਸ ਆ, ਵਾਟਰ ਵਰਕਸ ਦੀ ਸਪਲਾਈ ਆ ਪਾਣੀ ਦੀ ਔਰ ਪੇਪਰ ਵਰਕ ਸਾਰਾ ਓਕੇ ਆ। ਸੋ ਇਹ ਸੀ ਜਿਹੜੀ ਆ ਮੁੱਢਲੀ ਜਾਣਕਾਰੀਆਂ ਜਿੰਨੇ ਕੁ ਆਪਣੇ ਕੋਲੇ ਸੀਗੀਆਂ। ਠੀਕ ਹੈ ਜੀ। ਹੁਣ ਜਿਹੜੇ ਵੀਰਾਂ ਨੇ ਵੀਡੀਓ ਨੂੰ ਸਕਿੱਪ ਕਰਕੇ ਜਾਣਾ ਉਹ ਜਾ ਸਕਦੇ ਆ, ਕਿਉਂਕਿ ਲਾਂਭੇ ਬੜੇ ਵੱਡੇ ਵੱਡੇ ਬਾਈ ਜੀ। ਇੱਕ ਵੀਰ ਕਹਿੰਦਾ ਬਾਈ ਤੇਰਾ ਲੋਗੋ ਬਹੁਤ ਵੱਡਾ, 3 ਸੈਕਿੰਡ ਦਾ ਹਨਾ ਲੋਗੋ ਆ। ਕੋਈ ਕਹਿੰਦਾ ਬਾਈ ਤੇਰਾ ਰੇਟ ਨਹੀਂ ਦੱਸਿਆ ਹੁੰਦਾ, ਆਪਣਾ ਡਿਸਪਲੇ 'ਤੇ ਵੀ ਵੈਸੇ ਮੈਂਸ਼ਨ ਕੀਤਾ ਹੁੰਦਾ। ਕੋਈ ਕਹਿੰਦਾ ਬਾਈ ਵੀਡੀਓ ਬੜੀ ਲੰਮੀ ਹੁੰਦੀ ਹੈ, ਇੰਨਾ ਟਾਈਮ ਹੀ ਨਹੀਂ ਹੁੰਦਾ। ਵੈਸੇ ਜਿਹੜੇ ਬਾਈ ਕੋਲੇ 3 ਸੈਕਿੰਡ ਦਾ ਲੋਗੋ ਨਹੀਂ ਮੰਨ ਲਓ ਦੇਖਿਆ ਜਾਂਦਾ, ਵਾਕਈ ਵੀਡੀਓ ਤਾਂ ਬਹੁਤ ਲੰਮੀ ਹੁੰਦੀ ਹੈ। ਸੋ ਬਾਈ ਜੀ ਉਹਨਾਂ ਵੀਰਾਂ ਵਾਸਤੇ ਆ, ਤੇ ਜਿਹੜੇ ਵੀਰ ਵਾਕਈ ਕੋਈ ਕੋਠੀ ਖਰੀਦਣਾ ਚਾਹੁੰਦੇ ਆ ਜਾਂ ਆਪਣੇ ਘਰ ਦੀ ਕੋਈ ਨਵੀਂ ਪਲੈਨਿੰਗ ਕਰਦੇ ਪਏ ਆ, ਤਾਂ ਉਹਦਾ ਵੀਡੀਓ ਦੇਖਣ ਦੇ ਨਾਲ ਆਈਡੀਆ ਵੀ ਹੋ ਜਾਂਦਾ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੇ ਵੀਰ ਇੱਥੋਂ ਤੱਕ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਬਾਈ ਜੀ, ਕਿਉਂਕਿ ਇਹ ਵੀ ਇੱਕ ਭਲੇ ਦਾ ਕੰਮ ਹੀ ਹੈ, ਕਿਉਂਕਿ ਜਿਸ ਵੀਰ ਨੇ ਕੋਠੀ ਵੇਚਣੀ ਆ ਉਹਦੀ ਵੀ ਮਦਦ ਹੋ ਜਾਂਦੀ ਹੈ ਤੇ ਜਿਹੜੇ ਸਾਡੇ ਵਰਗੇ ਸਾਰੀ ਜਿਹੜੀ ਭਕਾਈ ਕਰਦੇ ਆ ਉਹਨਾਂ ਦੀ ਵੀ ਮਦਦ ਹੋ ਜਾਂਦੀ ਹੈ। ਕੋਠੀ ਦੀ ਗੱਲ ਕਰਦੇ ਹਾਂ ਤਾਂ ਬਹੁਤ ਹੀ ਸੋਹਣਾ ਕੋਠੀ ਦਾ ਕੰਮ ਹੋਇਆ ਵੀ ਆ, ਬਹੁਤ ਹੀ ਸਾਫ਼ ਸੁਥਰੀ ਕੋਠੀ ਆ, ਪੇਪਰ ਵਰਕ ਸਾਰਾ ਓਕੇ ਆ। ਸੋ ਮੋਗਾ ਸ਼ਹਿਰ ਦੇ ਵਿੱਚ ਬਹੁਤ ਹੀ ਸੋਹਣੇ ਏਰੀਏ ਦੇ ਵਿੱਚ ਤੁਹਾਡੇ ਵਾਸਤੇ ਇਹ ਕੋਠੀ ਲੈ ਕੇ ਆਂਦੀ ਹੈ। 7 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਔਰ ਕੋਠੀ ਤੁਸੀਂ ਦੇਖ ਸਕਦੇ ਹੋ, 2 ਬੈੱਡਰੂਮ ਆ ਗਰਾਊਂਡ ਫਲੋਰ ਦੇ ਉੱਤੇ। ਕਬੜ ਦਾ ਕੰਮ ਵੀ ਬਹੁਤ ਸੋਹਣਾ ਜਿਹੜਾ ਹੋਇਆ ਵੀ ਆ। ਡੋਰ ਵਿੰਡੋ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਵਧੀਆ ਕੰਮ ਆ ਜਿਹੜਾ ਉਹ ਹੋਇਆ ਵੀ ਆ। ਪਿੰਡ ਦਾ ਗੀਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਕਿੱਡਾ ਕੁ ਆ। ਸੋ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤੁਹਾਨੂੰ ਵੀ ਦੇਖਣ 'ਤੇ ਪਤਾ ਲੱਗਦਾ ਹੋਣਾ ਕਿ ਕੋਠੀ ਵਾਕਈ ਜਿਹੜੀ ਆ ਬਹੁਤ ਖੂਬਸੂਰਤ ਕੋਠੀ ਆ। 2 ਬੈੱਡਰੂਮ ਗਰਾਊਂਡ ਫਲੋਰ 'ਤੇ ਆ ਅਤੇ ਦੋਨਾਂ ਦੇ ਵਿੱਚ ਜਿਹੜਾ ਕਬੜ ਬਣਿਆ ਹੋਇਆ ਔਰ ਬਹੁਤ ਹੀ ਵਧੀਆ ਜਿਹੜਾ ਅਸੈਸਰੀ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਹੈ। ਡੋਰ ਵਿੰਡੋ ਦੀ ਗੱਲ ਕਰੀਏ, ਕੋਠੀ ਦੀ ਸਾਂਭ ਸੰਭਾਲ ਦੀ ਗੱਲ ਕਰੀਏ ਤਾਂ ਬਹੁਤ ਹੀ ਵਧੀਆ ਜਿਹੜਾ ਕੋਠੀ ਦਾ ਕੰਮ ਹੋਇਆ ਵੀ ਹੈ। ਇੱਕ ਸਾਈਡ 'ਤੇ ਜਿਹੜਾ ਪੂਜਾ ਰੂਮ ਬਣਿਆ ਹੋਇਆ ਸੀ ਦੇਖਿਆ, ਔਰ ਪਿੱਛੇ ਵੈਂਟੀਲੇਸ਼ਨ ਵਾਸਤੇ ਜਿਹੜੀ ਆ ਉਹ ਜਗ੍ਹਾ ਛੱਡੀ ਹੋਈ ਹੈ। ਸੋ 2 ਬੈੱਡਰੂਮ ਗਰਾਊਂਡ 'ਤੇ ਅਤੇ 2 ਬੈੱਡਰੂਮ ਜਿਹੜੇ ਆ ਫਸਟ ਫਲੋਰ 'ਤੇ ਬਣੇ ਆ, ਉਹ ਵੀ ਆਪਾਂ ਦੇਖਾਂਗੇ। ਸੋ ਇਹ ਦੂਸਰੇ ਬੈੱਡ ਦਾ ਕਬੜ ਸੀਗਾ ਔਰ ਵਾਸ਼ਰੂਮ ਦੀ ਗੱਲ ਕਰੀਏ ਤਾਂ ਉਹ ਵੀ ਦੋ ਗਰਾਊਂਡ ਫਲੋਰ 'ਤੇ ਜਿਹੜੇ ਆ ਬਣੇ ਹੋਏ ਆ ਔਰ ਬਹੁਤ ਹੀ ਵਧੀਆ, ਕਿਉਂਕਿ ਬਹੁਤ ਵਧੀਆ ਇਸ ਕਰਕੇ ਹੈ ਕਿਉਂਕਿ 10 ਮਿੰਟ ਜੇ ਅੱਜ ਦੀ ਰੋਜ਼ਾਨਾ ਜ਼ਿੰਦਗੀ ਦੀ ਭੱਜ ਦੌੜ ਦੇ ਵਿੱਚ ਆਪਾਂ ਦੇਖੀਏ ਤਾਂ 10 ਮਿੰਟ ਉੱਥੇ ਹੀ ਬੈਠਣ ਨੂੰ ਟਾਈਮ ਮਿਲਦਾ, ਨਹੀਂ ਤਾਂ ਇਨਸਾਨ ਕੋਲੇ ਟਾਈਮ ਵੀ ਹੈ ਨਹੀਂ ਗਾ। ਅਤੇ ਆਪਾਂ ਇਸ ਵੇਲੇ ਜਿਹੜੇ ਹੈਗੇ ਆ ਡਰਾਇੰਗ ਰੂਮ ਦੇ ਵਿੱਚ ਆ। ਸੋ ਡਰਾਇੰਗ ਰੂਮ ਵੀ ਬਹੁਤ ਹੀ ਖੂਬਸੂਰਤ ਜਿਹੜਾ ਬਣਿਆ ਹੋਇਆ, ਗਲਾਸ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਹੈ। ਇਸ ਵਿੱਚ ਸ਼ੀਸ਼ਾ ਦੇਖ ਸਕਦੇ ਹੋ। ਸੋ ਕੋਸ਼ਿਸ਼ ਕੀਤੀ ਹੈ ਦਿਖਾਉਣ ਦੀ। ਔਰ ਡਰਾਇੰਗ ਰੂਮ ਵੀ ਬਹੁਤ ਹੀ ਖੂਬਸੂਰਤ ਹੈ। ਕਿਚਨ ਦੀ ਗੱਲ ਕਰੀਏ ਤਾਂ ਕਿਚਨ ਵੀ ਬਹੁਤ ਹੀ ਖੂਬਸੂਰਤ ਜਿਹੜੀ ਆ, ਬਹੁਤ ਹੀ ਵਧੀਆ ਕਿਚਨ ਜਿਹੜੀ ਆ ਉਹ ਬਣੀ ਹੋਈ ਹੈ। ਸੋ ਚੱਲਦੇ ਹਾਂ ਫਿਰ ਫਸਟ ਫਲੋਰ 'ਤੇ, ਅਤੇ ਫਸਟ ਫਲੋਰ 'ਤੇ ਝਾਤ ਮਾਰੀਏ ਤਾਂ ਤੁਸੀਂ ਦੇਖ ਸਕਦੇ ਹੋ ਦੋ ਬੈੱਡਰੂਮ ਦੇ ਨਾਲ ਜਿਹੜਾ ਫਸਟ ਫਲੋਰ ਉਹ ਬਣਿਆ ਹੋਇਆ। ਇਹ ਲੋਬੀ ਆ ਅੱਗੇ ਖੁੱਲ੍ਹੀ ਡੁੱਲੀ ਔਰ ਸਾਰੀ ਕੋਠੀ ਜਿਹੜੀ ਆ ਬਹੁਤ ਹੀ ਵਧੀਆ ਬਣੀ ਹੋਈ ਹੈ। ਇੱਕ ਵਾਰੀ ਫਿਰ ਤੋਂ ਦੱਸ ਦਈਏ, 7 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। 22 ਫੁੱਟ ਜਿਹੜਾ ਇਹਦਾ ਫਰੰਟ ਆ, ਬਣੀ ਨੂੰ 6 ਮਹੀਨੇ ਹੋਏ ਆ। ਡਿਮਾਂਡ 65 ਲੱਖ ਰੁਪਈਆ, ਫੇਸਿੰਗ ਸਾਊਥ ਆ, ਗਲੀ 20 ਫੁੱਟ ਚੌੜੀ ਆ, ਨਕਸ਼ਾ ਪਾਸ ਆ, ਵਾਟਰ ਵਰਕਸ ਦੀ ਸਪਲਾਈ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਤੁਹਾਡੇ ਵਾਸਤੇ ਜਿਹੜੀਆਂ ਘਰਾਂ ਦੀਆਂ, ਕੋਠੀ ਦੀਆਂ ਵੀਡੀਓ ਜਿਹੜੀਆਂ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਤੁਸੀਂ ਇਸੇ ਤਰ੍ਹਾਂ ਹੀ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਔਰ ਸ਼ੇਅਰ ਔਰ ਸਬਸਕ੍ਰਾਈਬਰ ਬਿਲਕੁਲ ਫ੍ਰੀ ਹੈ। ਸੋ ਇੰਨੀ ਕੁ ਹੈਲਪ ਜ਼ਰੂਰ ਕਰ ਦਿਆ ਕਰੋ ਤੇ ਆਪਾਂ ਇਸੇ ਤਰ੍ਹਾਂ ਜਿਹੜੀ ਆ ਹਾਜ਼ਰੀ ਭਰਦੇ ਰਿਹਾ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ ਔਰ ਜਾਂਦੇ ਜਾਂਦੇ ਇੱਕ ਲਾਈਕ ਜ਼ਰੂਰ ਕਰਿਓ।